ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਗੁੱਡ ਮਾਰਨਿੰਗ ਜੀ। ਅੱਜ ਇੱਕ ਬਹੁਤ ਵਧੀਆ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਜੀ। ਤੇ ਕੱਲ੍ਹ ਦਾ ਪੰਜਾਬ ਸਰਕਾਰ ਨੇ ਇੱਕ ਬਹੁਤ ਵਧੀਆ ਫੈਸਲਾ ਕੀਤਾ ਜੀ। ਉਹ ਫੈਸਲਾ ਜਿਹੜਾ ਹੈ, ਉਹ ਸਾਡੇ ਸਾਰੇ ਆਮ ਲੋਕਾਂ ਦੇ ਨਾਲ ਜੁੜਿਆ ਹੋਇਆ ਹੈ ਤੇ ਸਾਡੇ ਆਮ ਲੋਕਾਂ ਦੇ ਹਿੱਤ ਦੇ ਵਿੱਚ ਹੈ ਇੱਕ ਬਹੁਤ ਵੱਡਾ ਫੈਸਲਾ। ਅੱਜ ਗੱਲ ਕਰਾਂਗੇ ਜੀ NOC ਬਾਰੇ। NOC ਮਤਲਬ ਕਿ ਨੋ ਓਬਜੈਕਸ਼ਨ ਸਰਟੀਫਿਕੇਟ। ਜਿਹੜੇ ਮੇਰੇ ਭੈਣ ਭਰਾਵਾਂ ਨੇ, ਜਿਹੜੇ ਦੋਸਤਾਂ ਨੇ ਕੋਈ ਪ੍ਰਾਪਰਟੀ ਖਰੀਦੀ ਆ ਜਾਂ ਕੋਈ 500 ਗਜ ਤੱਕ ਜਿਹੜਾ ਪਲਾਟ ਆ ਉਹ ਖਰੀਦਿਆ ਦਾ ਏ, ਤੇ ਉਸ ਦੀ ਤੁਸੀਂ ਰਜਿਸਟਰੀ ਕਰਵਾ ਸਕਦੇ ਹੋ ਹੁਣ ਬਿਨਾਂ NOC ਤੋਂ। ਬਿਨਾਂ NOC ਤੋਂ ਤੁਸੀਂ ਰਜਿਸਟਰੀ ਕਰਵਾ ਸਕਦੇ ਹੋ, ਪਰੰਤੂ ਪੰਜਾਬ ਸਰਕਾਰ ਨੇ ਇਸ ਦੇ ਵਿੱਚ ਸ਼ਰਤਾਂ ਰੱਖੀਆਂ ਨੇ। ਪਹਿਲੀ ਸ਼ਰਤ ਇਹ ਆ ਕਿ ਤੁਸੀਂ ਜਿਹੜੀ ਇਹ ਪਲਾਟ ਦੀ ਰਜਿਸਟਰੀ ਕਰਵਾ ਸਕਦੇ ਹੋ, ਉਹ 500 ਗਜ ਤੋਂ ਘੱਟ ਹੋਣਾ ਚਾਹੀਦਾ, 500 ਗਜ ਦੇ ਅੰਦਰ ਅੰਦਰ ਹੋਣਾ ਚਾਹੀਦਾ। ਦੂਸਰੇ ਨੰਬਰ ਤੇ ਉਸ ਪਲਾਟ ਦੀ ਜਿਹੜੀ ਬਿਆਨਾ ਏ, ਉਹ 31 ਜੁਲਾਈ ਤੱਕ ਹੋ ਚੁੱਕਿਆ ਏ ਜਿਨ੍ਹਾਂ ਦਾ, ਸਿਰਫ ਉਹਨਾਂ ਦੀਆਂ ਜਿਹੜੀਆਂ ਰਜਿਸਟਰੀਆਂ ਨੇ ਉਹ ਤੁਸੀਂ ਕਰਵਾ ਸਕਦੇ ਹੋ 2 ਨਵੰਬਰ ਤੋਂ ਪਹਿਲਾਂ ਪਹਿਲਾਂ। ਤੇ ਹੁਣ ਇੱਕ ਹੱਥ ਜੋੜ ਕੇ ਬੇਨਤੀ ਕਰਾਂਗੇ ਜੀ ਪ੍ਰਾਪਰਟੀ ਡੀਲਰਾਂ ਨੂੰ ਤੇ ਜਿਹੜੇ ਲੋਕ ਕਲੋਨੀਆਂ ਕੱਟਦੇ ਨੇ, ਤੇ ਉਹਨਾਂ ਨੂੰ ਹੱਥ ਜੋੜ ਕੇ ਇਹ ਬੇਨਤੀ ਕਰਾਂਗੇ ਕਿ ਕਿਸੇ ਦੀ ਖੂਨ ਪਸੀਨੇ ਦੀ ਜਿਹੜੀ ਕਮਾਈ ਹੁੰਦੀ ਸਾਰੀ ਜ਼ਿੰਦਗੀ ਦੀ, ਕਈ ਵਾਰ ਕੀ ਕਰਦੇ ਨੇ ਪ੍ਰਾਪਰਟੀ ਡੀਲਰ ਜਿਹੜੇ ਨੇ, ਆਪਣੀ ਕਮਿਸ਼ਨ ਦੇ ਚੱਕਰ ਦੇ ਵਿੱਚ ਭੋਲੇ ਭਾਲੇ ਲੋਕਾਂ ਨੂੰ ਫਸਾ ਦਿੰਦੇ ਨੇ। ਜਿਹੜੇ ਪਲਾਟਾਂ ਦੀਆਂ NOC ਨਹੀਂ ਹੁੰਦੀਆਂ, ਉਹ ਜਿਹੜਾ ਪਲਾਟ ਆ ਉਸ ਦੀ ਸੌਦੇਬਾਜ਼ੀ ਕਰਵਾ ਦਿੰਦੇ ਨੇ ਆਪਣੇ ਕਮਿਸ਼ਨ ਦੇ ਚੱਕਰ ਦੇ ਵਿੱਚ। ਤੇ ਇਨਲੀਗਲ ਕਲੋਨੀਆਂ ਜਿਹੜੇ ਲੋਕ ਕੱਟਦੇ ਨੇ, ਉਹ ਵੀ ਬਹੁਤ ਗਲਤ ਨੇ। ਸਭ ਤੋਂ ਪਹਿਲਾਂ ਇਹਨਾਂ ਨੂੰ ਜੋ ਵੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੇ, ਉਹ ਸਾਰੀਆਂ ਪੂਰੀਆਂ ਕਰ ਲੈਣੀਆਂ ਚਾਹੀਦੀਆਂ ਨੇ ਤੇ ਫੇਰ ਲੋਕਾਂ ਨੂੰ ਪਲਾਟ ਕੱਟ ਕੇ ਦੇਣੇ ਚਾਹੀਦੇ ਨੇ। ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਪ੍ਰਾਪਰਟੀ ਡੀਲਰਾਂ ਨੂੰ ਤੇ ਕਲੋਨੀ ਕੱਟਣ ਵਾਲੇ ਲੋਕਾਂ ਨੂੰ ਕਿ ਇਸ ਤਰ੍ਹਾਂ ਦੀ ਜਿਹੜੀ ਧੋਖਾਧੜੀ ਆ, ਨਾ ਕਰਿਆ ਕਰੋ। ਬਹੁਤ ਬਦਦੁਆਵਾਂ ਦਿੰਦੇ ਨੇ ਲੋਕ ਜਦੋਂ ਤੁਸੀਂ ਕਿਸੇ ਦੀ ਖੂਨ ਪਸੀਨੇ ਦੀ ਕਮਾਈ ਜਿਹੜੀ ਹੁੰਦੀ ਆ, ਇਸ ਤਰ੍ਹਾਂ ਫਸਾ ਦਿੰਦੇ ਜੇ, ਗਵਾ ਦਿੰਦੇ ਜੇ। ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਮੇਰੇ ਭੈਣ ਭਰਾਵਾਂ ਨੇ 31 ਜੁਲਾਈ ਤੱਕ ਬਿਆਨੇ ਕਰਵਾਏ ਦੇ ਨੇ ਆਪਣੀ ਕਿਸੇ ਪ੍ਰਾਪਰਟੀ ਦੇ, ਤੇ ਉਹ ਰਜਿਸਟਰੀਆਂ ਕਰਵਾ ਸਕਦੇ ਨੇ 2 ਨਵੰਬਰ ਤੋਂ ਪਹਿਲਾਂ ਪਹਿਲਾਂ। ਧੰਨਵਾਦ ਹੈ ਜੀ ਸਰਕਾਰ ਦਾ ਕਿ ਸਰਕਾਰ ਨੇ ਇੱਕ ਬਹੁਤ ਵਧੀਆ ਲੋਕਾਂ ਦੇ ਹਿੱਤ ਦੇ ਵਿੱਚ ਇਹ ਫੈਸਲਾ ਕੀਤਾ ਹੈ। ਤੇ ਸਾਨੂੰ ਸਾਰਿਆਂ ਨੂੰ ਥੋੜ੍ਹਾ ਜਾਗਰਤ ਹੋਣ ਦੀ ਲੋੜ ਹੈ ਜੀ। ਕਦੇ ਵੀ, ਕਦੇ ਵੀ ਕੋਈ ਵੀ ਅਸੀਂ ਕੋਈ ਪ੍ਰਾਪਰਟੀ ਜੇਕਰ ਖਰੀਦਣੀ ਹੈ, ਸਭ ਤੋਂ ਪਹਿਲਾਂ ਸਾਨੂੰ ਚੈੱਕ ਕਰਨਾ ਚਾਹੀਦਾ ਕਿ ਉਸ ਦੀ NOC ਹੈ ਜਾਂ ਨਹੀਂ ਹੈ। ਬਹੁਤ ਬਹੁਤ ਧੰਨਵਾਦ ਜੀ।